ਹਾਏ ਹਾਏ
ਹਾਏ ਕਿੱਥੇ ਵਗ ਗਿਆ ਛੱਡ ਕੇ ਮੈਨੂੰ। ਹਾਏ ਹਾਏ।
Barnala ਦੇ ਪਿੰਡ ThulliWal ਦੇ ਰਹਿਣ ਵਾਲੇ ਇੱਕ ਫੌਜੀ ਜਵਾਨ ਦੀ ਸ਼੍ਰੀਨਗਰ ਦੇ Budgam ਇਲਾਕੇ ਦੇ ਵਿੱਚ ਡਿਊਟੀ ਦੌਰਾਨ ਮੌਤ ਹੋਈ ਦੱਸੀ ਜਾ ਰਹੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤੇ ਦੱਸਿਆ ਜਾ ਰਿਹਾ ਹੈ ਕਿ ਫੌਜੀ ਜਵਾਨ Sukhdev Singh Sikh regiment mother unit 27 ਦੇ ਨਾਇਕ ਸੀ ਤੇ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ ਤੇ ਦੋ ਭੈਣਾਂ ਦੇ ਇਕਲੌਤੇ ਭਰਾ ਸੀ ਤੇ ਉਹ ਆਪਣੇ ਪਿੱਛੇ 10 ਸਾਲ ਦਾ ਬੱਚਾ ਛੱਡ ਗਏ ਨੇ। ਪਤਨੀ ਦੇ ਮੁਤਾਬਿਕ ਉਹਨਾਂ ਨੂੰ ਕੱਲ ਦੇਰ ਸ਼ਾਮ ਖਬਰ ਮਿਲੀ ਸੀ ਕਿ ਉਹਨਾਂ ਦਾ ਐਕਸੀਡੈਂਟ ਹੋ ਗਿਆ ਹੈ ਤੇ ਇਸ ਤੋਂ ਬਾਅਦ ਜਦੋਂ ਉਹਨਾਂ ਮੋਬਾਈਲ ਤੇ ਫੋਨ ਲਗਾਇਆ ਤਾਂ ਰਿੰਗ ਤਾਂ ਗਈ, ਲੇਕਿਨ ਇਸ ਤੋਂ ਬਾਅਦ ਫੋਨ ਵੀ ਬੰਦ ਹੋ ਗਿਆ।
ਸਾਨੂੰ ਰਾਤ 8:30 ਵਜੇ ਫੋਨ ਆਇਆ ਸੀ ਜੀ। ਕਹਿੰਦੇ ਵੀ ਉਹਦੇ ਸੱਟਾਂ ਲੱਗੀਆਂ, ਕਹਿੰਦੇ ਵੀ ਉਹ ਹਸਪੀਟਲ 'ਚ ਦਾਖਲ ਨੇਗੇ, ਵੀ ਉਹਨਾਂ ਦਾ ਫੋਨ ਜਮ੍ਹਾਂ ਹੋ ਗਿਆ, ਵੀ ਤੁਸੀਂ ਫਿਕਰ ਨਾ ਕਰਿਓ, ਵੀ ਫੋਨ ਬੰਦ ਹੈਗਾ। ਜਦ ਅਸੀਂ ਫੋਨ ਕੀਤਾ ਤਾਂ ਫੋਨ ਚੱਲਦਾ ਸੀਗਾ, ਤਾਂ ਇੱਕ ਰਿੰਗ ਗਈ ਜਦੋਂ, ਜਦ ਹੀ ਫੋਨ ਬੰਦ ਹੋ ਗਿਆ, ਮੁੜ ਕੇ ਨਹੀਂ ਲੱਗਿਆ। ਸਾਡੀ ਗੱਲ ਪਰਸੋਂ ਰਾਤ ਨੂੰ ਹੋਈ ਆ। ਬਸ ਉੱਦਾਂ ਹੀ ਘਰੇ ਪੁੱਛ ਰਹੇ ਸੀ ਵੀ ਠੀਕ ਠਾਕ ਆ ਸਭ। ਹਾਂਜੀ, ਬਸ ਇੰਨੀ ਗੱਲ ਹੋਈ ਆ। ਉਹਨਾਂ ਨੂੰ 2 ਮਹੀਨੇ ਹੋ ਗਏ ਆ ਕੇ ਗਿਆ ਨੂੰ। ਨਹੀਂ, ਉਹਨਾਂ ਨੇ ਜੀ ਬਦਲੀ ਹੋਣੀ ਸੀ, ਉਹਨਾਂ ਦੀ ਜਗ੍ਹਾ 'ਤੇ ਜਿਹੜੇ ਮੁੰਡੇ ਨੇ ਜਾਣਾ ਸੀ, ਉਹ ਹਜੇ ਮੁੰਡਾ ਉੱਥੇ ਗਿਆ ਨਹੀਂ ਸੀਗਾ। ਬਸ ਉਹ ਕਹਿੰਦੇ ਸੀ ਵੀ ਜਦੋਂ ਮੁੰਡਾ ਆ ਗਿਆ ਵੀ ਮੈਂ ਜਦੇ ਹੀ ਘਰੇ ਆ ਜਾਣਾ ਗਾ, ਛੁੱਟੀ ਵੀ ਮੇਰੀ ਬਦਲੀ ਹੋਣੀ ਆ, ਮੈਨੂੰ 7 ਦਿਨ ਦੀ ਛੁੱਟੀ ਮਿਲੂਗੀ। ਹਾਂਜੀ, ਬਸ ਉਹ ਕਹਿੰਦੇ ਵੀ ਜਦੋਂ ਮੁੰਡਾ ਆ ਗਿਆ ਮੇਰੀ ਜਗ੍ਹਾ 'ਤੇ ਵੀ ਮੈਂ ਉਦੋਂ ਆ ਜਾਊਂਗਾ। ਹਾਂਜੀ। ਉਹ 15 ਸਾਲ ਹੋ ਗਏ ਉਹਨਾਂ ਨੂੰ ਭਰਤੀ।
ਘਟਨਾ ਜੀ, ਕੱਲ੍ਹ ਸ਼ਾਮ ਨੂੰ ਇਹ ਸੂਬੇਦਾਰ ਸਾਹਿਬ ਦਾ ਉੱਥੋਂ ਫੋਨ ਆਉਂਦਾ ਆਰਮੀ 'ਚੋਂ ਜੀ। ਉਹਨਾਂ ਨੇ ਸਾਨੂੰ ਬਰੀਫ ਕਰਤਾ ਸੀ ਵੀ ਡੈਥ ਇਹਨਾਂ ਦੀ ਹੋ ਚੁੱਕੀ ਆ ਤੇ ਚਲੋ ਐਂ ਸੀ ਮੂਹਰੇ ਰਾਤ ਆ ਵੀ ਪਰਿਵਾਰ 'ਤੇ ਕੋਈ ਚੀਜ਼ ਨਾ ਬੀਤੇ, ਉਹ ਇਹਨਾਂ ਨੂੰ ਇਤਲਾਹ ਕਰਤਾ ਸੀ ਵੀ ਉਹਨਾਂ ਨੂੰ ਹਸਪੀਟਲ ਦਾਖਲ ਕਰਿਆ ਗਿਆ ਹੈਗਾ। ਪਰ ਚਲੋ ਸਵੇਰੇ ਅੱਜ ਮਾਰਨਿੰਗ ਕਲੀਅਰ ਹੋ ਗਿਆ ਸਾਰਾ। ਸਾਨੂੰ ਐਂ ਸੀ ਵੀ ਅੱਜ ਮਤਲਬ ਕਿ ਲੈ ਕੇ ਉਹਦੀ ਦੇਹ ਆ ਜਾਣਗੇ, ਪਰ ਹੁਣ ਥੋੜ੍ਹਾ ਚਿਰ ਸਾਡੀ ਪਹਿਲਾਂ ਗੱਲ ਹੋਈ ਆ ਵੀ ਉਹਨਾਂ ਦੀ ਜਿਹੜੀ ਮ੍ਰਿਤਕ ਦੇਹ ਆ ਉਹ ਕੱਲ੍ਹ ਨੂੰ ਸਵੇਰੇ 9 ਵਜੇ ਲੈ ਕੇ ਪਿੰਡ ਪਹੁੰਚਣਗੇ।
ਮੌਤ ਦਾ ਕਾਰਨ ਜੀ ਹਜੇ ਉਹਨਾਂ ਨੇ ਕੁਦਰਤੀ ਤੌਰ 'ਤੇ ਨੈਚੁਰਲ ਡੈਥ ਹੀ ਦੱਸੀ ਹੈ ਹਜੇ, ਡਿਊਟੀ ਦੌਰਾਨ ਹੀ ਹੋਈ ਹੈ ਹਜੇ। ਬਾਕੀ ਕੱਲ੍ਹ ਨੂੰ ਉਹ ਅੱਜ ਪੋਸਟਮਾਰਟਮ ਹੋ ਜਾਊਗਾ, ਕਲੀਅਰ ਕਰ ਦੇਣਗੇ ਕੱਲ੍ਹ ਨੂੰ ਕਿਵੇਂ ਕਿਵੇਂ ਨਹੀਂ ਅਫਸਰ। ਪਰਿਵਾਰ 'ਚ ਜੀ ਇਹਨਾਂ ਦੇ ਮਾਤਾ ਪਿਤਾ ਨੇ ਜੀ ਮੁੰਡੇ ਦੇ, ਇਹਦੀਆਂ ਦੋ ਸਿਸਟਰ ਨੇ, ਉਹ ਵਿਆਹੀਆਂ ਵੀ ਨੇ ਜੀ, ਇੱਕ ਬੱਚਾ ਇਹਨਾਂ ਦੇ ਛੋਟਾ ਜੀ, ਵਾਈਫ ਆ ਇਹਨਾਂ ਦੀ। ਡਿਊਟੀ ਦੌਰਾਨ ਹੋਈ ਹੈ ਜਿੰਨਾ ਦੱਸਿਆ ਅਜੇ ਤੱਕ ਡਿਊਟੀ ਦੌਰਾਨ।
ਦੱਸਦੀ ਹੈ ਕਿ 5 ਨਵੰਬਰ ਦੀ ਸਵੇਰ ਨੂੰ ThulliWal ਪਿੰਡ ਦੇ ਵਿੱਚ ਸ਼ਹੀਦ ਫੌਜੀ ਜਵਾਨ ਦੀ ਮ੍ਰਿਤਕ ਦੇਹ ਪਹੁੰਚੇਗੀ, ਜਿਸ ਤੋਂ ਬਾਅਦ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਏਗਾ। jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।